ਵੀਰੋ, ਵੀਡੀਓ ਨੂੰ ਨਾ ਸਕਿੱਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਤੁਹਾਡੇ ਸ਼ੇਅਰ ਕਰਨ ਦੇ ਨਾਲ ਨਾ ਇੱਕ ਪਰਿਵਾਰ ਦੀ ਆਸ ਉਮੀਦ ਟੁੱਟਣ ਤੋਂ ਬਚ ਜੂਗੀ। ਇਹ ਮਾਤਾ ਮਾਨਸਾ ਸ਼ਹਿਰ ਦੇ ਵਿੱਚ ਰਹਿੰਦੀ ਆ ਤੇ ਚਾਰ ਧੀਆਂ ਨੇ ਮਾਤਾ ਦੇ, ਪੁੱਤ ਹੈ ਨਹੀਂ ਗਾ ਕੋਈ, ਤੇ ਮਾਤਾ ਦੇ ਘਰ ਵਾਲਾ ਥੋੜਾ ਟਾਈਮ ਪਹਿਲਾਂ ਇਸ ਦੁਨੀਆ ਤੋਂ ਤੁਰ ਗਿਆ ਤੇ ਵਿਚਾਰੀ ਹੁਣ ਕੱਲੀ ਆ ਕੰਮ ਕਰਨ ਵਾਲੀ, ਹੋਰ ਕੋਈ ਕਮਾਈ ਦਾ ਸਾਧਨ ਹੈ ਨਹੀਂਗਾ। ਘਰ ਦੇ ਵਿੱਚ ਜਵਾਨ ਚਾਰ ਧੀਆਂ ਨੇਗੀਆਂ ਤੇ ਬਾਥਰੂਮ ਦੇ ਹਾਲ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ, ਪੂਰਾ ਟੁੱਟਿਆ ਹੋਇਆ ਹੈਗਾ, ਕੋਈ ਪਰਦਾ ਨਹੀਂਗਾ। ਠੀਕ ਹੈ, ਵਿਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਿੱਤਾ ਕਰਕੇ ਜਾਂ ਦਿਹਾੜੀ ਦੱਪਾ ਕਰਕੇ ਆਪਣਾ ਟਾਈਮ ਪਾਸ ਕਰਦੀ ਹੈਗੀ। ਠੀਕ ਹੈ, ਹੋਰ ਕੋਈ ਵੀ ਕਮਾਈ ਦਾ ਸਾਧਨ ਹੈ ਨਹੀਂਗਾ। ਠੀਕ ਹੈ, ਤੇ ਘਰ ਵੀ ਇੰਨਾ ਨੀਵਾਂ ਹੋ ਚੁੱਕਿਆ ਹੈਗਾ, ਜਦੋਂ ਬਾਰਿਸ਼ ਆਉਂਦੀ ਹੈਗੀ ਨਾ ਤੇ ਪੂਰਾ ਪਾਣੀ ਦੇ ਨਾਲ ਭਰ ਜਾਂਦਾ ਹੈਗਾ। ਇਹੋ ਜਿਹੇ ਪਰਿਵਾਰ ਦੀ ਮਦਦ ਕਰਿਆ ਕਰੋ ਬਾਈ। ਦੇਖੋ, ਆਪਾਂ ਊਂ ਵੀ ਵਾਧੂ ਰੁਪਏ ਖਰਚ ਕਰ ਦਿੰਦੇ ਆ, ਹਨਾ, ਠੀਕ ਹੈ, ਪਰ ਆਪਣਾ ਹੱਕ ਬਣਦਾ ਇਹੋ ਜਿਹੇ ਪਰਿਵਾਰ ਦਾ ਸਾਥ ਦੇਈਏ, ਹਨਾ। ਆਪਾਂ ਨੂੰ 100, 200-200 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਕਿਤੇ ਨਾ ਕਿਤੇ ਇਹ ਪਰਿਵਾਰ ਵਿਚਾਰਾ ਨਾ, ਠੀਕ ਹੈ, ਤਕਲੀਫ ਦੇ ਵਿੱਚੋਂ, ਮੁਸ਼ਕਲ ਦੇ ਵਿੱਚੋਂ ਨਿਕਲ ਜੂਗਾ। ਜਿੰਨੀ ਹੋ ਸਕਦੀ ਹੈ ਓਨੀ ਮਦਦ ਜ਼ਰੂਰ ਕਰਿਓ, ਤੇ ਜੇ ਕੋਈ ਮਦਦ ਨਹੀਂ ਕਰ ਸਕਦਾ ਨਾ, ਤਾਂ ਵੀਡੀਓ ਨੂੰ ਸ਼ੇਅਰ ਕਰਕੇ ਮਦਦ ਜ਼ਰੂਰ ਕਰਿਓ।